ਲਓ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਮੈਂ ਗੁਰਦਾਸ ਸਿੰਘ, ਪਿੰਡ ਚੱਕ ਹੀਰਾ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ। ਜਿੰਨੇ ਵੀ ਵੀਰ ਭਰਾ ਭਾਈ ਮੈਨੂੰ ਦੇਖ ਰਹੇ ਆ ਜਾਂ ਦੇਖਣਗੇ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਔਰ ਆਪਣੀ ਇਹ ਮੋਟਰ ਹੈ ਜੀ, ਆ ਦੇਖੋ ਚੱਲ ਰਹੀ ਹੈ। ਟਾਈਮ ਹੋ ਗਿਆ ਇਸ ਟਾਈਮ ਸਾਢੇ ਚਾਰ ਹੋ ਗਏ ਜੀ, ਪਰ ਫਿਰ ਵੀ ਤਿੰਨ ਚਾਰ ਇੰਚੀ ਪਾਣੀ, ਤਿੰਨ ਤਿੰਨ ਸਾਢੇ ਤਿੰਨ ਇੰਚੀ ਪਾਣੀ ਦੇਈ ਜਾਂਦੀ ਹੈ ਮੋਟਰ। ਸ਼ਾਮ ਹੋ ਚੱਲੀ ਹੈ। ਤੇ ਕੁੱਲ ਮਿਲਾ ਕੇ ਗੱਲ ਇਹ ਹੈ ਜੀ, ਰਿਹਾ ਨਹੀਂ ਗਿਆ ਮੈਂ ਜਦ ਖੇਤ ਆਇਆ। ਅੱਜ ਜੋ ਗੱਲ ਕਰਨੀ ਆ ਆਪਾਂ, ਮੈਂ ਥੋੜ੍ਹੀ ਦੇਰ ਪਹਿਲਾਂ ਖੇਤ ਆਇਆ ਸੀ ਆਪਣੇ। ਬੱਦਲ ਹੋਣ ਕਾਰਨ ਭਾਈ ਕਿਸੇ 'ਚ ਵੀ ਮੰਨ ਲਓ ਕੋਈ ਮੋਟਰ ਨਹੀਂ ਚੱਲਦੀ ਸੀ, ਸਾਰੀਆਂ ਬੰਦ ਪਈਆਂ ਸੀ ਬੱਦਲਾਂ ਦਾ ਕਰਕੇ। ਪਰ ਜਦ ਆਪਾਂ ਮੈਂ ਆਪਣੀ ਮੋਟਰ 'ਤੇ ਆਇਆ, ਜੋ Ganesh Tubewell Store ਕਾਕਾ ਟੈਣੀ ਦੁਕਾਨ ਤੋਂ ਲੱਗੀ ਹੈ, ਉਹਨੇ ਪਾਣੀ ਬਹੁਤ ਵਧੀਆ ਚੱਕਿਆ ਅਤੇ ਮਨ ਖੁਸ਼ ਹੋਇਆ, ਮਨ ਖੁਸ਼ ਹੋ ਗਿਆ। ਅਤੇ ਅਸੀਂ ਮੋਟਰ ਲੈਣ ਸਮੇਂ ਨਾ ਟੈਣੀ ਦੁਕਾਨ 'ਤੇ ਜਦੋਂ ਗਏ ਤਾਂ ਸਾਰਾ ਸਮਾਨ ਅਸੀਂ ਦੇਖ ਲਿਆ, ਪੈਨਲ, ਪਿੱਲਰ, ਸਾਰੀਆਂ ਮੋਟਰਾਂ। ਅਸੀਂ ਉਹਨੂੰ ਕਿਹਾ ਵੀ ਰੇਟ ਘੱਟ ਕਰ ਲਾ ਥੋੜ੍ਹਾ ਜਿਹਾ ਯਾਰ, ਵੀ ਬਾਹਲਾ ਹੈ। ਤਾਂ ਉਹਨੇ ਇੱਕੋ ਗੱਲ ਸੁਣਾਈ, ਕਹਿੰਦਾ ਯਾਰ ਤੁਹਾਨੂੰ ਆਪੇ ਪਤਾ ਲੱਗ ਜੂ ਰੇਟ ਦਾ, ਕੋਈ ਗੱਲ ਨਹੀਂ, ਜਦੋਂ ਤੁਸੀਂ ਚਲਾਉਂਗੇ ਤੁਹਾਨੂੰ ਆਪੇ ਪਤਾ ਲੱਗ ਜੂਗਾ। ਅਸੀਂ ਆਖਿਆ ਯਾਰ ਵੀ ਆਪੇ ਤਾਂ ਕੀ ਪਤਾ ਲੱਗੂ, ਹੁਣ ਕੀ ਕਹੀ ਜਾਂਦਾ, ਰੇਟ ਤਾਂ ਹੁਣ ਘਟਾਉਣਾ ਸੀ ਜਿਹੜਾ ਕੋਈ ਕਰਨਾ ਸੀ। ਅਤੇ ਪਰ ਜਦ ਹੁਣ ਪਾਣੀ ਬਹੁਤ ਵਧੀਆ ਨਿਕਲਿਆ, ਫਿਰ ਸਮਝ ਆਈ ਕਿ ਯਾਰ ਚੰਗੀ ਚੀਜ਼ 'ਤੇ ਪੈਸੇ ਲੱਗੇ ਬੰਦਾ ਭੁੱਲ ਜਾਂਦਾ ਹੈ। ਕਿਸੇ ਵੀਰ ਭਰਾ ਨੂੰ ਬਈ ਸ਼ੱਕ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਇੱਕ ਗੱਲ ਹੋਰ ਹੈ ਵੀਰ, ਕਿ ਕੁਝ ਲੋਕ ਕਹਿਣਗੇ ਯਾਰ ਵੀ ਇਹ ਮਸ਼ਹੂਰੀ ਨਾ ਕਰਦਾ ਹੋਵੇ ਇਹਨਾਂ ਦੀ ਦੁਕਾਨ ਦੀ, ਪਰ ਨਹੀਂ, ਜੋ ਯਾਰ ਸਹੀ ਗੱਲ ਹੈ ਨਾ ਉਹ ਗੱਲ ਕੀਤੀ ਜਾਂਦੀ ਹੈ। ਕਿਉਂਕਿ ਮੇਰਾ ਮਨ ਇੰਨਾ ਖੁਸ਼ ਹੋਇਆ, ਮੈਥੋਂ ਰਿਹਾ ਨਹੀਂ ਗਿਆ। ਮੰਨ ਲਓ ਵੀਡੀਓ ਬਣਾਉਣ ਕਰਨੀ, ਮੈਂ ਕਦੇ ਨਹੀਂ ਇਹੋ ਜਿਹੀ ਵੀਡੀਓ ਵੂਡੀਓ ਬਣਾਈ, ਅੱਜ ਮੈਨੂੰ ਵੀਡੀਓ ਬਣਾਉਣੀ ਪਈ ਕਿ ਜੋ ਮੇਰੇ ਪੈਸੇ ਲੱਗੇ ਸੀ ਯਾਰ ਸਹੀ ਸਮਾਨ 'ਤੇ ਲੱਗੇ ਆ। ਉਹ ਇੱਧਰ lubi ਮੋਟਰਾਂ ਸਾਡੇ ਕੰਨੀ ਹੋਰ ਜਾਂ ਹੋਰ ਵੀ ਮੋਟਰਾਂ, ਉਹਨਾਂ ਦਾ ਇਕੱਲਾ ਨਾਮ ਹੀ ਹੈ, ਉਹ ਚੱਲਦੀਆਂ ਬਹੁਤ ਘੱਟ ਹੈ ਇਸ 'ਚ। ਮੰਨ ਲਓ ਵੀ ਬੱਦਲਾਂ ਬੁੱਦਲਾਂ 'ਚ ਬਹੁਤ ਹੀ ਘੱਟ ਚੱਲਦੀਆਂ। ਆਪਣੀ ਮੋਟਰ ਹੈ ਜਿਹੜੀ ਹੁਣ ਮੰਨ ਲਓ ਸਾਢੇ ਚਾਰ, ਪੰਜ, ਛੇ ਵਜੇ ਤਾਈਂ ਆਮ ਚੱਲੂਗੀ। ਇਸ ਕਰਕੇ ਵੀ ਯਾਰ ਆਪਾਂ ਪਤਾ ਕੀ ਹੈ, ਕਿਸਾਨ ਭਰਾ ਪੈਸੇ ਮਸਾਂ ਇਕੱਠੇ ਕਰਦੇ ਆ ਯਾਰ, ਰਾਸ ਨਾ ਆਵੇ ਕੰਮ ਫਿਰ ਔਖਾ ਹੋ ਜਾਂਦਾ ਹੈ। ਕਿ ਮੰਨ ਲਓ ਵੀ ਇਹਨਾਂ ਨੇ ਤਾਂ ਦੁਕਾਨ ਵਾਲਿਆਂ ਨੇ ਤਾਂ ਲਾ ਦੇਣੀ ਹੈ, ਆਪਣੇ ਜੇ ਨਾ ਉਹ ਸਹੀ ਪਾਣੀ ਕਰੇ ਤਾਂ ਆਪਣੇ ਪੈਸੇ ਲੱਗੇ ਬਹੁਤ ਔਖਾ ਹੋ ਜਾਂਦਾ, ਬੰਦੇ ਨੇ ਪੈਸੇ ਇਕੱਠੇ ਕਰੇ ਹੁੰਦੇ ਜਿਹੜੇ, ਜੇ ਕਿਸੇ ਰਾਸ ਨਾ ਆਵੇ ਕੰਮ। ਇਸ ਲਈ ਯਾਰ ਬੇਨਤੀ ਹੈ ਵੀ ਆਪਾਂ ਤਾਂ ਸਮਾਨ ਦਾ ਆਨੇ ਹੈ, ਜੋ ਕਾਕਾ ਟੈਣੀ ਦੀ ਦੁਕਾਨ Ganesh Tubewell Store ਮੰਡੀ ਡੱਬਵਾਲੀ ਪੁਲ ਦੇ ਥੱਲੇ ਹੈ, ਇਹਨਾਂ ਨਾਲ ਸੰਪਰਕ ਕਰੋ ਯਾਰ ਜੇ ਕਿਸੇ ਨੇ ਮੋਟਰ ਲਵਾਉਣੀ ਹੋਵੇ। ਅਤੇ ਬਹੁਤ ਵਧੀਆ ਯਾਰ, ਮਨ ਹੀ ਖੁਸ਼ ਹੋ ਗਿਆ, ਬਾਗੋ ਬਾਗ ਹੋ ਗਿਆ ਮਨ। ਕਿਉਂਕਿ ਯਾਰ ਆਪਾਂ ਇਸ ਟਾਈਮ ਆਹ ਦੇਖ ਲਓ ਹੁਣ ਤੁਸੀਂ, ਦੂਜੀਆਂ ਮੋਟਰਾਂ ਕੋਈ ਨਹੀਂ ਚੱਲ ਰਹੀ ਅਤੇ ਆਪਣੀ ਮੋਟਰ ਚੱਲੀ ਜਾਂਦੀ ਹੈ ਵੀ ਵਧੀਆ ਟਾਈਮ ਪਾਸ ਬਹੁਤ ਵਧੀਆ। ਇਹ ਮੈਨੂੰ ਇਹ ਸੀ ਵੀ ਇਹ ਚੱਲਣੀ ਨਹੀਂ, ਪਰ ਨਹੀਂ, ਜਦੋਂ ਤੜਕੇ ਸੁਬਾਹ ਛੱਡਦੇ ਆ ਅੱਠ ਨੌ ਕੁ ਵਜੇ ਇਹਨੇ ਚੱਲ ਪੈਣਾ, ਤੋਂ ਬੱਦਲਾਂ 'ਚ ਵੀ ਫਿਰ ਵੀ ਪਾਣੀ ਦੋ ਢਾਈ ਇੰਚੀ ਪਾਣੀ ਦੇਈ ਜਾਂਦੀ ਹੈ। ਜਿਉਂ ਜਿਉਂ ਮਾੜੀ ਮੋਟੀ ਧੁੱਪ ਹੁੰਦੀ ਹੈ ਉਦੋਂ ਵੱਧ ਪਾਣੀ ਦਿੰਦੀ ਹੈ। ਇਸ ਲਈ ਵੀਰ ਭਰਾ ਯਾਰ ਬੇਨਤੀ ਹੈ ਭਾਈ ਵੀ ਕਾਕੇ ਨੇ ਮੇਰਾ ਮੁੱਲ ਮੋੜਿਆ ਸਾਡਾ, ਜੋ ਪੈਸੇ ਦਿੱਤੇ ਸੀ ਯਾਰ, ਮਨ ਬਹੁਤ ਖੁਸ਼ ਹੋਇਆ।
ਇਸ ਕਰਕੇ ਮੈਂ ਵੀਡੀਓ ਪਾ ਰਿਹਾ, ਨਹੀਂ ਮੈਨੂੰ ਹੋਰ ਕੋਈ ਮਤਲਬ ਨਹੀਂ ਸੀ, ਕਿਉਂਕਿ ਮੈਂ ਜਦੋਂ ਆਉਣਾ ਮੋਟਰ ਛੱਡਦਾ, ਮੋਟਰ ਨੇ ਵਧੀਆ ਪਾਣੀ ਚੱਕਦੀ ਹੈ। ਤੇ ਔਰ ਇੱਕ ਗੱਲ ਹੋਰ ਹੈ ਵੀ ਇਹਨਾਂ ਦੀਆਂ ਛਤਰੀਆਂ ਵੀ ਨਹੀਂ ਉਹ ਕਰਨ ਦੀ ਲੋੜ, ਨਾ ਜ਼ਿਆਦਾ ਘੁਮਾਉਣ ਦੀ ਲੋੜ ਆ, ਇੱਕ ਥਾਂ ਕਰ ਲਓ ਸੈੱਟ, ਪਾਣੀ ਉਨਾ ਹੀ ਰਹਿਣਾ ਇਹਨਾਂ ਨੇ। ਚਾਰ ਇੰਚੀ ਪਾਣੀ ਪ੍ਰੈਸ਼ਰ ਦਾ ਕੱਢੀ ਜਾਂਦੀ ਹੈ ਗਰਮੀ 'ਚ, ਗਰਮੀ 'ਚ ਇਹਨੇ ਛੇ ਸਾਢੇ ਛੇ ਵਜੇ ਚੱਲ ਪੈਣਾ, ਨਾ ਛਤਰੀ ਹਿਲਾਉਣ ਦੀ ਲੋੜ ਹੈ, ਇੱਕ ਥਾਂ ਛਤਰੀ ਕਰ ਲਓ ਵਿਚਾਲੇ, ਉਨਾ ਹੀ ਪਾਣੀ ਦਿੰਦੀਆਂ। ਆਪਾਂ ਨਹੀਂ ਭਵਾਉਂਦੇ ਆ, ਭਵਾਉਣ 'ਤੇ ਬਹੁਤ ਦਿੱਕਤ ਆਉਂਦੀ ਹੈ, ਸਾਰਾ ਦਿਨ ਤਿੰਨ ਵਾਰੀ ਦਿਨ 'ਚ ਉਹ ਕਰਨਾ ਪੈਂਦਾ। ਤੇ ਇਸ ਲਈ ਯਾਰ ਬੇਨਤੀ ਹੈ, ਜੇ ਕਿਸੇ ਵੀਰ ਭਰਾ ਨੇ ਭਾਈ ਮੋਟਰ ਲਵਾਉਣੀ ਹੋਵੇ ਨਾ, ਕਾਕਾ ਟੈਨੀ ਦੀ ਦੁਕਾਨ ਮੰਡੀ ਡੱਬਵਾਲੀ, Ganesh Tubewell Store ਤੇ ਨਾਂ ਤੇ ਹੈ, ਪੁਲ ਦੇ ਥੱਲੇ। ਔਰ ਹਾਂ ਵੀਰ ਭਰਾ ਜੀ ਬੇਨਤੀ ਹੈ ਵੀ ਯਾਰ ਸਮਾਨ ਦੇਖ ਕੇ ਉਹ ਕਰੋ, ਤੁਸੀਂ ਆਪਦਾ ਸਮਾਨ ਦੇਖ ਕੇ ਚੰਗਾ ਸਮਾਨ ਲਓ। ਬਾਕੀ ਜੇ ਕਿਸੇ ਨੂੰ ਵੀ ਉਹ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈ ਜਾਂ ਇਹਨਾਂ ਦੀ ਦੁਕਾਨ 'ਤੇ ਸੰਪਰਕ ਕਰ ਸਕਦਾ ਹੈ। ਬਾਈ ਜੀ ਧੰਨਵਾਦ, thank you.